ਇਸ਼ਨਾਨ ਆਪਾਂ ਕਰ ਲਿਆ ਸੀ ਤੇ ਇੱਥੋਂ ਆਪਾਂ ਹੁਣ ਥੋੜਾ ਜਿਹਾ ਬਾਹਰ ਨਿਕਲਦੇ ਆਂ ਤੇ ਲੋਕਾਂ ਨੇ ਬਾਈ ਵੇਖੋ ਇੱਥੇ ਕੀ ਹਾਲ ਕੀਤਾ ਹੋਇਆ ਵਾ, ਕਿਉਂਕਿ ਬਹੁਤ ਜ਼ਿਆਦਾ ਇੱਥੇ ਇੱਕ ਤਾਂ ਭੀੜ ਆ ਤੇ ਇੱਕ ਲੋਕਾਂ ਨੇ ਜਿਹੜਾ ਸਾਰੇ ਜਿਹੜਾ ਗੰਦ ਪਾਇਆ ਹੋਇਆ ਬਾਹਲਾ, ਕਿਉਂਕਿ ਸਾਰਾ। ਹਾਂਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਖੜੇ ਆ ਇਸ ਵਕਤ ਪ੍ਰਯਾਗਰਾਜ ਤੇ ਮਹਾਂਕੁੰਭ ਦੇ ਵਿੱਚ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਚੱਲ ਰਿਹਾ ਵਾ। ਤੇ ਅੱਜ ਅਸੀਂ ਚੱਲੇ ਆ ਸੰਗਮ ਤੇ ਇਸ਼ਨਾਨ ਕਰਾਂਗੇ। ਤੇ ਆ ਪਿੱਛੇ ਤੁਸੀਂ ਲੋਕਾਂ ਦਾ ਜਿਹੜਾ ਇਕੱਠ ਦੇਖ ਰਹੇ ਹੋ ਨਾ ਸਾਹਮਣੇ, ਇਹ ਸਾਰੇ ਜਿਹੜੇ ਲੋਕ ਆ ਇਹ ਸੰਗਮ ਤੇ ਜਾ ਰਹੇ ਆ। ਇਧਰਲੇ ਪਾਸੇ ਲੋਕ ਜਿਹੜੇ ਨਾਰੀਅਲ ਚੜਾਉਣ ਵਾਸਤੇ ਫੁੱਲ ਲੈ ਕੇ ਚੱਲੇ ਆ ਤੇ ਹੋਰ ਚੁੰਨੀਆਂ ਮਾਤਾ ਦੀਆਂ ਹਨਾ, ਤੇ ਦੀਵੇ ਰੱਖੀ ਬੈਠੇ ਆ ਲੋਕ। ਇਧਰਲੇ ਪਾਸੇ ਆ ਜਿਹੜੀਆਂ ਕੈਨੀਆਂ, ਇਹ ਕਹਿੰਦੇ ਬਾਈ ਸੌ ਸੌ ਦੋ ਦੋ ਸੌ ਦੀਆਂ ਵੇਚੀ ਜਾਂਦੇ ਆ। ਆਹ ਵੇਖ ਲਓ ਬਾਈ ਲੋਕਾਂ ਦਾ ਇਕੱਠ ਤੇ ਕਿੰਨੇ ਲੋਕ ਜਾ ਰਹੇ ਤੇ ਕਿੰਨੇ ਲੋਕ ਜਿਹੜੇ ਬਈ ਉਧਰਲੇ ਪਾਸੋਂ ਇਸ਼ਨਾਨ ਕਰਕੇ ਸੰਗਮ ਤੋਂ ਜਿਹੜੇ ਆ ਰਹੇ ਆ ਹਨਾ। ਬਾਕੀ ਇੱਕ ਗੱਲ ਬਾਈ, ਇਹ ਜਿਹੜਾ ਮਹਾਂਕੁੰਭ ਆ ਇਹ ਹੈਗਾ ਤਕਰੀਬਨ ਦੱਸਣ ਦੇ ਮੁਤਾਬਕ ਸੱਠ ਤੋਂ ਅੱਸੀ ਕੁ ਕਿਲੋਮੀਟਰ ਦੇ ਵਿੱਚ ਦਾਇਰੇ ਦੇ ਵਿੱਚ ਵਿੱਚ ਸਾਰਾ ਜਿਹੜਾ ਹਨਾ, ਤੇ ਇਹਦੇ ਵਿੱਚ ਬਣੇ ਹੋਏ ਆ ਸੈਕਟਰ। ਜੇ ਤੁਸੀਂ ਕਿਸੇ ਆਪਦੇ ਜਾਣ ਪਹਿਚਾਣ ਵਾਲੇ ਕੋਲੇ ਆਉਣਾ ਤੇ ਜਾਂ ਮੰਨ ਲਓ ਵੈਸੇ ਤੁਸੀਂ ਆਉਣਾ ਵਾ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਸੈਕਟਰ ਦੇ ਵਿੱਚ ਆ ਤੇ ਕਿੱਥੇ ਉਹਦੀ ਲੋਕੇਸ਼ਨ ਆ, ਫੇਰ ਤੁਸੀਂ ਲੱਭ ਸਕਦੇ ਹੋ, ਨਹੀਂ ਤਾਂ ਨਹੀਂ ਲੱਭ ਸਕਦੇ ਬਈ, ਭੁੱਲ ਜਾਓ ਬਈ ਤੇ ਅਸੀਂ ਉਹਨੂੰ ਲੱਭ ਲਾਂਗੇ ਜਾਂ ਜਿੱਥੇ ਤੁਹਾਡਾ ਟਾਰਗੇਟ ਆ ਮੇਨ। ਆਹ ਦੇਖ ਲਓ ਬਾਈ, ਇੱਥੇ ਚਰਸਤਾ ਬਣਦਾ ਵਾ ਹਨਾ। ਹੁਣ ਇੱਥੋਂ ਅੰਦਾਜ਼ਾ ਲਾਉਣਾ ਮੁਸ਼ਕਲ ਆ ਬਈ ਇਹ ਕਿੱਧਰੋਂ ਆ ਰਹੇ ਤੇ ਕਿਹੜੇ ਪਾਸੇ ਨੂੰ ਜਾ ਰਹੇ ਆ। ਸੰਗਮ ਤਾਂ ਵੈਸੇ ਸਿੱਧਾ ਵਾ ਤੇ ਪਰ ਜਿਹੜੇ ਹਿਸਾਬ ਨਾਲ ਇਹ ਇੱਕ ਦੂਜੇ 'ਚ ਵੱਜੀ ਜਾਂਦੇ ਆ ਤੇ ਸਮਝੋ ਬਾਹਰ ਹੋਇਆ ਪਿਆ ਬਈ ਬਈ ਕਿਹੜੇ ਪਾਸਿਓਂ ਕਿਹਨੇ ਕਿੱਧਰੋਂ ਜਾਣਾ ਵਾ ਤੇ ਅਸੀਂ ਆਏ ਆ ਇਸ ਪਾਸਿਓਂ। ਇੱਥੇ ਚਰਸਤਾ ਬਣ ਜਾਂਦਾ ਵਾ। ਪੁਲਿਸ ਵਾਲਿਆਂ ਦੀ ਡਿਊਟੀ ਜਿਹੜੀ ਸੌ ਸੌ ਮੀਟਰ ਤੇ ਇੱਥੇ ਲੱਗੀ ਹੋਈ ਆ ਤੇ ਬੈਰੀਗੇਡ ਵੀ ਜਿਹੜੇ ਸੌ ਸੌ ਮੀਟਰ ਤੇ ਤਕਰੀਬਨ ਜਿਹੜੇ ਲੱਗੇ ਹੋਏ ਆ। ਬਾਕੀ ਇਹਨਾਂ ਦੇ ਬੋਰਡ ਲਿਖ ਕੇ ਲਾਏ ਹੋਏ ਆ ਵੀ ਇੱਧਰਲੇ ਪਾਸੇ ਆਹ ਚੀਜ਼ ਆ, ਤੇ ਉਹ ਹੁਣ ਜਾਂ ਤਾਂ ਪੜ੍ਹ ਕੇ ਪਤਾ ਚੱਲ ਸਕਦਾ ਤੇ ਜੇ ਅਨਪੜ੍ਹ ਬੰਦਾ ਤੇ ਉਹਨੂੰ ਇਹ ਜਿਹੜਾ ਪੁੱਛ ਦੱਸ ਕੇ ਫੇਰ ਉਹ ਜਾ ਸਕਦਾ ਵਾ। ਇੱਥੇ ਜਿਹੜੇ ਮੈਪ ਵੀ ਲੱਗੇ ਹੋਏ ਆ ਤੇ ਮੈਪ ਤੋਂ ਤੁਸੀਂ ਪੜ੍ਹ ਕੇ ਜਿਹੜਾ ਜਾ ਸਕਦੇ ਹੋ। ਆਹ ਸਾਡੇ ਪੰਜਾਬੀ ਨੌਜਵਾਨ ਵੀ ਖੜੇ ਆ, ਇਹਨਾਂ ਦੀ ਵੀ ਡਿਊਟੀ ਲੱਗੀ ਹੋਈ ਆ। ਕਿੱਥੋਂ ਬਾਈ ਤੁਸੀਂ? ਰਾਜਸਥਾਨ ਤੋਂ। ਠੀਕ ਆ, ਓਕੇ। ਇਹ ਬਾਈ ਰਾਜਸਥਾਨ ਤੋਂ ਆ, ਇਹਨਾਂ ਦੀ ਵੀ ਜਿਹੜੀ ਡਿਊਟੀ ਲੱਗੀ ਹੋਈ ਆ ਕੁੰਭ ਦੇ ਵਿੱਚ।
ਹੁਣ ਅਸੀਂ ਆ ਗਏ ਆ ਇੱਕੀ ਸੈਕਟਰ ਦੇ ਵਿੱਚ। ਰਾਤ ਅਸੀਂ ਰੁਕੇ ਸੀਗੇ ਵੀਹ ਬਾਈ ਸੈਕਟਰ ਦੇ ਵਿੱਚ, ਤੇ ਉੱਥੇ ਆਪਣੇ ਜਿਹੜੇ ਭਰਾ ਹੋਣੀ ਤੇ ਆਪਣੇ ਹੋਰ ਪਿੰਡ ਦੇ ਜਿਹੜੇ ਸੱਜਣ ਮਿੱਤਰ ਰਹਿ ਰਹੇ ਸੀਗੇ, ਉਹ ਸੇਵਾ ਕਰ ਰਹੇ ਸੀਗੇ, ਕਿਉਂਕਿ ਉਹਨਾਂ ਨੇ ਲਾਇਆ ਹੋਇਆ ਲੰਗਰ। ਤੇ ਹੁਣ ਅਸੀਂ ਜਿਹੜਾ ਬਾਈ ਤੋਂ ਇੱਕੀ ਸੈਕਟਰ ਦੇ ਵਿੱਚ ਆ ਗਏ ਆ। ਇਧਰਲੇ ਪਾਸੇ ਲੋਕਾਂ ਦੇ ਜਿਹੜੇ ਆਪਦੇ ਟੈਂਟ ਲਾਏ ਹੋਏ ਆ, ਤੇ ਟੈਂਟ ਇਧਰਲੇ ਪਾਸੇ ਇੱਕ ਟੈਂਪਰੇਰੀ ਜਿਹੜੇ ਬਾਥਰੂਮ ਵਾਸ਼ਰੂਮ ਜਿਹੜੇ ਉਹ ਵੀ ਲਾਏ ਹੋਏ ਆ। ਇੱਥੇ ਮਾਲਾ ਰੱਖੀ ਬੈਠਾ ਬਾਈ ਰੁਦਰਾਕਸ਼ ਦੀਆਂ। ਹੁਣ ਇਹ ਅਸਲੀ ਆ ਜਾਂ ਨਕਲੀ, ਇਹ ਤਾਂ ਹੁਣ ਬਾਈ ਜਾਣੇ, ਕਿਉਂਕਿ ਸਾਨੂੰ ਤਾਂ ਇੰਨੀ ਪਰਖ ਹੈ ਨੀ ਗੀ, ਹਨਾ। ਤੇ ਇਧਰਲੇ ਪਾਸੇ ਜਿਹੜਾ ਇਹ ਆਪਣੇ ਕਿਸ਼ਤੀਆਂ ਵਾਲੇ ਹੈਪੀ ਯਾਰ ਐਨ ਡੀ ਆਰ ਐਫ ਹਨਾ, ਐਨ ਡੀ ਆਰ ਐਫ ਦੀ ਜਿਹੜੀ, ਹਾਂ ਜੇ ਐਨ ਡੀ ਆਰ ਐਫ ਦੇ ਜਿਹੜੇ ਫੌਜ ਦੇ ਜਵਾਨ ਆ, ਉਹਨਾਂ ਦੇ ਕੈਂਪ ਇਧਰਲੇ ਪਾਸੇ ਲੱਗੇ ਹੋਏ ਆ, ਕਿਉਂਕਿ ਕਈ ਵਾਰ ਰੱਬ ਨਾ ਕਰੇ ਕੋਈ ਨਦੀ ਦੇ ਵਿੱਚ ਅਨਹੋਣੀ ਹੋ ਜੇ ਤਾਂ ਉਹਨਾਂ ਨੂੰ ਜਿਹੜਾ ਬਚਾਇਆ ਜਾ ਸਕੇ, ਇਸ ਕਰਕੇ ਜਿਹੜਾ ਇਹਨਾਂ ਦਾ ਵੀ ਪ੍ਰਬੰਧ ਹੈਗਾ ਵਾ, ਤੇ ਉਹਨਾਂ ਦੀ ਵੀ ਡਿਊਟੀ ਸ਼ਿਫਟਾਂ ਦੇ ਹਿਸਾਬ ਨਾਲ ਉੱਥੇ ਹਰ ਵਕਤ ਜਿਹੜੀ ਰਹਿੰਦੀ ਹੋਊਗੀ। ਇਧਰਲੇ ਪਾਸੇ ਬਾਈ ਨੇ ਪੱਚੀਆਂ ਪੱਚੀਆਂ ਰੁਪਈਆਂ ਦੀਆਂ ਲੋਹਰਾਂ ਲਾਈਆਂ ਹੋਈਆਂ, ਪੱਚੀ ਪੱਚੀ ਰੁਪਏ ਦੀ, ਪੱਚੀ ਰੁਪਏ ਦਾ ਕੁਛ ਨਹੀਂ ਆਉਂਦਾ, ਪੱਚੀ ਪੱਚੀ ਰੁਪਏ ਦੀਆਂ ਲੋਹਰਾਂ ਲਾਈ ਬੈਠਾ। ਅਸੀਂ ਬਾਈ ਜੀ ਸੰਗਮ ਤੇ ਬਿਲਕੁਲ ਨੇੜੇ ਪਹੁੰਚ ਗਏ ਆ, ਤੇ ਤੁਹਾਨੂੰ ਇੱਥੇ ਦਿਖਾਉਣੇ ਆ ਸੰਗਮ ਦਾ ਹਾਲ ਕੀ ਆ, ਤੇ ਤੁਸੀਂ ਵੀ ਵੇਖ ਕੇ ਜਿਹੜਾ ਹੈਰਾਨ ਹੋ ਜਾਓਗੇ। ਅਸੀਂ ਇੱਥੋਂ ਪੁੱਛਿਆ ਬਈ, ਉਹ ਕਹਿੰਦੇ ਨਾ ਉਹ ਗਾਂਹ ਜਾ ਕੇ ਦਸ ਨੰਬਰ ਪੁਲ ਆ ਜਿਹੜਾ, ਉੱਥੋਂ ਜਿਹੜਾ ਘੁੰਮ ਕੇ ਆਉਣਾ ਪੈਣਾ ਤੇ ਫੇਰ ਜਾ ਕੇ ਤੇ ਸਾਨੂੰ ਉਹ ਸਾਹਮਣੇ ਉਧਰਲੇ ਪਾਸੇ ਜਾਣਾ ਪੈਣਾ, ਉੱਥੇ ਹੁੰਦਾ ਵਾ ਕਹਿੰਦੇ ਇਸ਼ਨਾਨ। ਤੇ ਇੱਥੇ ਸਾਧੂ ਜਿਹੜੇ ਆਪਦੇ ਤਰੀਕੇ ਨਾਲ ਮੰਗੀ ਜਾਂਦੇ ਆ। ਇੱਕ ਗੱਲ ਹੋਰ, ਇੱਥੇ ਲੋਕਾਂ ਨੇ ਜਿਹੜੇ ਮੰਗਣ ਦੇ ਵੱਖਰੇ ਵੱਖਰੇ ਜਿਹੜੇ ਹਨਾ ਉਹ ਵੀ ਤਰੀਕੇ ਅਪਣਾਏ ਹੋਏ ਆ।
सभी तीर्थ यात्रियों एवं स्नानार्थियों से अनुरोध है कि स्नान करने के पश्चात
ਆ ਬਾਈ ਉਹਨੇ ਦੋ ਪੰਜਾਬੀ ਟੱਕਰੇ ਆ, ਤੇ ਨਹੀਂ ਤਾਂ ਸਾਨੂੰ ਜਿਹੜੇ ਬਾਹਰਲੇ ਸਟੇਟਾਂ ਦੇ ਲੋਕ ਹੀ ਸਾਨੂੰ ਮਿਲ ਰਹੇ ਆ, ਪੰਜਾਬ ਵਾਲੇ ਆ ਦੋ ਜਾਂਦੇ ਆ ਬਾਈ ਹੁਣੇ, ਤੇ ਜਾਂ ਸਾਨੂੰ ਪੁਲਿਸ ਵਾਲਾ ਮਿਲਿਆ ਸੀ ਮਗਰਲੇ ਪਾਸੇ। ਇੱਧਰਲੇ ਨਾ ਜਿਹੜੇ ਆ ਰਾਹ ਬੰਦ ਕੀਤੇ ਹੋਏ ਆ ਤਕਰੀਬਨ, ਤੇ ਇੱਕ ਦੋ ਰਾਹ ਹੀ ਚੱਲਦੇ ਪਏ ਉਧਰਲੇ ਪਾਸੇ। ਜਾਂ ਤਾਂ ਇਹਨਾਂ ਦੇ ਦਿਮਾਗ 'ਚ ਇਹ ਆ ਬਈ ਉੱਥੇ ਜ਼ਿਆਦਾ ਭੀੜ ਹੋ ਜੂ ਇੱਕੋ ਦਮ ਜੇ ਰਸਤੇ ਸਾਰੇ ਖੋਲ੍ਹ ਤੇ, ਤੇ ਇਸੇ ਕਰਕੇ ਜਿਹੜਾ ਇਹਨਾਂ ਨੇ ਰਸਤਾ ਇੱਕ ਦੋ ਹੀ ਚਲਾਇਆ ਬਈ ਹੌਲੀ ਹੌਲੀ ਲੋਕ ਤੁਰੇ ਜਾਣਗੇ ਤੇ ਗਾਂਹ ਦੂਜੇ ਲੰਘੀ ਜਾਣਗੇ ਇਸ਼ਨਾਨ ਕਰਕੇ।
ਇਹ ਜਿਹੜਾ ਦਸ ਨੰਬਰ ਪੁਲ ਇਹ ਚੱਲ ਰਿਹਾ ਵਾ, ਉਧਰਲੇ ਪਾਸੇ ਵੀ ਚੱਲ ਰਿਹਾ ਗਿਆਰਾਂ ਬਾਰਾਂ ਨੰਬਰ, ਤੇ ਆ ਇੱਧਰਲੇ ਪਾਸੇ ਨਾ ਪੁਲ ਕਈ ਜਿਹੜੇ ਬੰਦ ਕੀਤੇ ਹੋਏ ਆ। ਤੇ ਇੱਥੇ ਜਿਹੜੀ ਆ ਨਦੀ ਸੁੱਕੀ ਪਈ ਆ ਜਾਂ ਫੁੱਟਬਾਲ ਜੇ ਜਿਹੜੇ ਰੱਖੇ ਹੋਏ ਆ, ਇਹ ਜਿਹੜੇ ਵਿੱਚ ਮਿੱਟੀ ਦੇ ਧੱਸ ਗਏ ਆ। ਤੇ ਸੰਗਮ ਜਿਹੜੇ ਇਸ਼ਨਾਨ ਕਰਦੇ ਲੋਕ, ਉਹ ਉਧਰਲੀ ਸਾਈਡ ਆ, ਪਰਲੀ ਸਾਈਡ ਆ। ਕਈ ਲੋਕ ਤਾਂ ਜਿਹੜੇ ਆ ਪਾਨ ਖਾ ਕੇ ਥੁੱਕੀ ਜਾਂਦੇ ਬਈ ਨਦੀ ਦੇ ਵਿੱਚ। ਉਹ ਵੇਖੋ ਆ ਸਾਹਮਣੇ ਆ ਚੱਪਲਾਂ ਕੋਲੇ ਜਿਹੜੇ ਲਾਲ ਲਾਲ ਨਿਸ਼ਾਨ ਜਿਹੇ ਦੀਂਦੇ ਆ ਜਾਂ ਟੈਂਕਾਂ ਦੇ ਉੱਤੇ ਥੁੱਕਿਆ ਵਾ। ਤੇ ਉਹ ਯਾਰ ਜਮਾਂ ਵੀ ਨਹੀਂ ਸੋਚਦੇ ਬਈ ਹਨਾ ਇਹ ਇੱਕ ਤਾਂ ਅਸੀਂ ਪਵਿੱਤਰ ਰੱਖਣਾ ਜਾਂ ਨਦੀ ਆ ਹਨਾ ਕੀ ਆ, ਬਸ ਉਹਨਾਂ ਨੂੰ ਆਪਦੇ ਨਾਲ ਮਤਲਬ ਬਈ ਥੁੱਕ ਸੱਟੋ ਇੱਥੇ, ਬਸ ਆਪਦਾ ਪਾਨ ਖਾਓ ਤੇ ਨੱਪੀ ਆਓ ਕਿੱਲੀ। ਨਾ ਇੱਥੇ ਕੋਈ ਇਹਨਾਂ ਨੂੰ ਰੋਕਣ ਵਾਲਾ ਤੇ ਨਾ ਇਹਨਾਂ ਨੂੰ ਕੋਈ ਟੋਕਣ ਵਾਲਾ, ਤੇ ਬਸ ਆਦਾ ਨੱਪੀ ਆਉਂਦੇ ਕਿੱਲੀ। ਇਹਨਾਂ ਦੇ ਜ਼ਿਆਦਾਤਰ ਜੇ ਸੌ ਬੰਦਾ, ਸੌ ਚੋਂ ਨੜਿਨਵੇਂ ਦੇ ਤਾਂ ਇਹ ਜਾਂ ਅਠਾਨਵੇਂ ਦੇ ਸਮਝ ਲਓ ਇਹ ਮੂੰਹ 'ਚ ਹੀ ਹੁੰਦੀ ਆ ਤਲਬ ਜੀ, ਇਹ ਪਤਾ ਨਹੀਂ ਕੀ ਹੁੰਦਾ ਇਹ। ਇੱਥੇ ਕਰੀ ਜਾਂਦੇ ਬਈ ਇਸ਼ਨਾਨ, ਜਿਹੜਾ ਮਹਾਂਕੁੰਭ ਦੇ ਲੋਕ ਇਸ਼ਨਾਨ ਕਰਨ ਆਉਂਦੇ ਆ ਨਾ, ਉਹ ਆ ਦੇਖੋ ਇੱਧਰਲੇ ਪਾਸੇ ਆ ਜਿਹੜੇ ਕਰੀ ਜਾਂਦੇ ਆ ਸਾਹਮਣੇ। ਇਹ ਜਿਹੜੇ ਲੋਕ ਆ ਇਹ ਜਮਨਾ 'ਚ ਇਸ਼ਨਾਨ ਕਰ ਰਹੇ ਆ ਬਈ, ਆ ਜਿੰਨੇ ਵੀ ਆ ਇਹਦਾ ਤਾਂ ਇਸ਼ਨਾਨ ਕਰਦੇ ਹੀ ਕਰਦੇ ਆ ਨਾ। ਤੇ ਨਾਲ ਨਾਲ ਲੋਕ ਜਿਹੜੇ ਇੱਧਰਲੇ ਪਾਸੇ ਵੀ ਵੇਖੋ ਆ ਆਵੇ, ਇੱਧਰ ਵੀ ਕਰੀ ਜਾਂਦੇ ਇਸ਼ਨਾਨ ਸਾਹਮਣੇ। ਆਹ ਦੇਖੋ ਸਾਰੇ ਪਾਸੇ ਬਈ, ਸਾਰੇ ਪਾਸੇ ਲੋਕ ਹੀ ਲੋਕ ਆ ਹਨਾ। ਤੇ ਇੱਧਰ ਪਿਆਈ ਜਾਂਦੇ ਆ, ਪਤਾ ਨੀ ਪੂਤਨੇ ਵਾਲਾ ਕੀ ਮਸਾਲਾ ਆ ਖਵਾਉਂਦੇ ਆ। ਤੇ ਇੱਧਰਲੇ ਪਾਸੇ ਊਠਾਂ ਦੀ ਸਵਾਰੀ। ਉਹ ਭਰਾਵਾ ਦੰਦੀ ਨਾ ਵੱਢ ਲਈਏ, ਦੰਦੀ ਬਹੁਤ ਭੈੜੀ ਵੱਢਦੇ ਆ ਕਹਿੰਦੇ। ਹੈਂ ਊਠ ਤੇ ਸਵਾਰੀ ਹੈਪੀ ਕਰਨੀ ਊਠ ਤੇ ਸਵਾਰੀ ਇਹ ਆਹ ਲਈ ਜਾਂਦੇ ਊਠ ਤੇ ਸਵਾਰੀ। ਬੱਲੇ ਬਹੁਤ ਯਾਰ ਜਗ੍ਹਾ ਗੰਦੀ ਕੀਤੀ ਹੋਈ ਆ ਨਾ ਲੋਕਾਂ ਨੇ। ਇਹ ਨਹੀਂ ਵੀ ਇਹਦੇ ਚੱਲ ਇਸ਼ਨਾਨ ਕਰਨ ਆਉਂਦੇ, ਚਲੋ ਠੀਕ ਆ, ਚੰਗੀ ਗੱਲ ਆ, ਸਹੀ ਆ। ਤੇ ਪਰ ਆਹ ਦੇਖੋ ਇੱਥੇ ਹਾਲ ਕੀ ਆ, ਮੰਨ ਲਾ ਜਿੱਥੇ ਜੀ ਕਰਦਾ ਉੱਥੇ ਨਾ ਇਹ ਮੰਨ ਲਾ ਸਿੱਟੀ ਸੁੱਟੀ ਜਾਂਦੇ ਸਾਰਾ ਕੁਛ। ਹੋਰ ਤਾਂ ਸਾਰਾ ਪ੍ਰਬੰਧ ਹੈਗਾ, ਡਸਟਬੀਨ ਦਾ ਹੈ ਨਹੀਂ ਇੱਥੇ। ਉਹ ਸਹੀ ਆ ਕੰਮ ਸਾਰਾ ਖਿੱਚ ਕੇ ਰੱਖਿਆ ਹੋਇਆ ਕੰਮ। ਆਹ ਦੇਖੋ ਵਿਚਾਰੇ ਉਵੇਂ ਹੀ ਬੈਠੇ ਹੋਏ ਆ, ਪਰ ਚਲੋ ਇਧਰ ਬਾਬਾ ਤਿਲਕ ਲਾਈ ਆਉਂਦਾ ਵਾ
जैसे तू बनवाए ऐसे कैसे
ਮੱਥਿਆਂ ਤੇ, ਮੱਥੇ ਤੇ। ਆਹ ਸਾਰੇ ਇਸ਼ਨਾਨ ਕਰਨ ਵਾਲੇ ਆ ਬਾਈ। ਸੰਗਮ ਸਥਾਨ ਘਾਟ।
ਇੱਥੇ ਪੰਜਾਬੀ ਵੀਰ ਨੇ ਲਾਇਆ ਹੋਇਆ ਵਾ ਆਪਣਾ ਕਾਹਦੀ ਤੇ ਬਾਈ ਨੇ ਇੱਥੇ ਜੂਸ ਲਾਇਆ। ਕਿੱਥੋਂ ਬਾਈ? ਪੰਜਾਬ ਬਾਈ ਗੁਰਦਾਸਪੁਰ ਤੋਂ। ਤੇ ਇਹਨਾਂ ਦੀ ਜਿਹੜੀ ਆਪਦਾ ਇੱਥੇ ਲਾਇਆ ਹੋਇਆ ਵਾ ਇੱਥੇ ਹੀ ਉਦੋਂ ਦੇ। ਠੀਕ ਆ, ਓਕੇ ਵੀਰੇ। ਇੱਕ ਬਾਈ ਤੁਹਾਨੂੰ ਹੋਰ ਦੱਸਦੇ ਖਾਸੀਅਤ ਬਈ ਆ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਜਾਂ ਬਿਜਲੀ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਹਨਾ, ਇਹ ਸਾਰਾ ਕੁੰਭ ਕਰਕੇ ਕੀਤਾ ਹੋਇਆ ਵਾ, ਕਿਉਂਕਿ ਹੋਰ ਤਾਂ ਕੋਈ ਮਤਲਬ ਨਹੀਂ ਬਣਦਾ ਇੱਥੇ ਲਾਈਟਾਂ ਲਾਉਣ ਦਾ ਤੇ ਜਾਂ ਮੰਨ ਲਓ ਹਨਾ। ਤੇ ਆਹ ਦੇਖੋ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਜਿਹੜੀਆਂ ਲਾਈਟਾਂ ਲੱਗੀਆਂ, ਕਿਉਂਕਿ ਲੋਕ ਰਾਤ ਨੂੰ ਵੀ ਇਸ਼ਨਾਨ ਕਰਦੇ ਆ ਤੇ ਇਹ ਜਿਹੜਾ ਚੌਵੀ ਘੰਟੇ ਲਗਾਤਾਰ ਜਿਹੜਾ ਇਸ਼ਨਾਨ ਆ ਸੰਗਮ ਤੇ ਇਹ ਚੱਲਦਾ ਰਹਿੰਦਾ ਵਾ। ਉਧਰਲੇ ਪਾਸੇ ਦੇਖੋ ਬਾਈ ਆ ਜਿਹੜੇ ਸਾਰੇ ਬਾਥਰੂਮ ਬਣੇ ਹੋਏ ਆ, ਦੇਖੋ ਸਹੀ ਸੰਗਮ ਇੱਥੇ ਆ ਬਾਈ, ਇੱਥੇ ਇਸ਼ਨਾਨ ਕਰਦੇ ਆ। ਵੈਸੇ ਤਾਂ ਜਿੱਥੇ ਕਿੱਥੇ ਮਰਜ਼ੀ ਕਰ ਲਓ ਤੁਸੀਂ ਹਨਾ, ਨਦੀ ਆ ਇੱਕ ਹੀ ਆ, ਸਾਰਾ ਜਲ ਵੀ ਇੱਕ ਹੀ ਆ, ਪਰ ਜਿਵੇਂ ਮੰਨ ਲਓ ਲੋਕਾਂ ਦਾ ਮੰਨਣਾ ਜਾਂ ਮੰਨ ਲਓ ਇਹਨਾਂ ਦਾ ਕੋਈ ਉਹ ਇਤਿਹਾਸ ਆ ਨਾ, ਉਹਦੇ ਮੁਤਾਬਕ ਸੰਗਮ ਇੱਥੇ ਆ ਤੇ ਇੱਥੇ ਇਸ਼ਨਾਨ ਕਰਦੇ। ਤੇ ਇੱਥੇ ਫੌਜੀਆਂ ਦੇ ਜਿਹੜੇ ਚੰਗੇ ਚੰਗੇ ਮੰਨ ਲਓ ਲਾ ਕੇ ਉੱਚੇ ਉੱਚੇ ਟਾਵਰ, ਜਿਵੇਂ ਕਿ ਇਧਰ ਵੀਡੀਓ ਬਣਾਈ ਜਾਂਦਾ ਇੱਕ ਬਾਈ, ਤੇ ਉਹ ਸਾਹਮਣੇ ਟਾਵਰ ਲੱਗੇ ਹੋਏ, ਉੱਥੇ ਨਿਗਾਹ ਰੱਖਦੇ ਪੁਲਿਸ ਵਾਲੇ, ਕੋਈ ਹਰਕਤ ਤਾਂ ਨਹੀਂ ਹੁੰਦੀ ਕਿ ਜਾਂ ਮੰਨ ਲਓ ਕੁਛ ਵੀ ਕੋਈ ਅੱਗ ਲੱਗ ਸਕਦੀ ਆ ਜਾਂ ਕੋਈ ਹੋਰ ਕੋਈ ਵਾਰਦਾਤ ਹੁੰਦੀ ਆ, ਤੇ ਉਹ ਸਾਰੇ ਇੱਥੇ ਉੱਚੇ ਉੱਚੇ ਟਾਵਰਾਂ ਤੇ ਰਹਿ ਕੇ ਜਿਹੜੇ ਨਿਗਾਹ ਰੱਖਦੇ ਆ। ਜਿਹੜੇ ਹਿਸਾਬ ਨਾਲ ਲੋਕ ਆ ਬਈ ਇੱਕ ਵਾਰੀ ਗਵਾਚ ਗਿਆ ਉਹ ਛੇਤੀ ਲੱਭਦਾ ਨਹੀਂਗਾ, ਲੱਭਣ ਵਾਲਾ ਦਾ ਕੰਮ ਮੁਸ਼ਕਲ ਹੋ ਜਾਣਾ ਵਾ ਬਈ। ਆ ਉਹ ਜਗ੍ਹਾ ਜਿੱਥੇ ਹਨਾ ਭੱਜ ਦੌੜ ਹੋਈ ਸੀ, ਕਿਉਂਕਿ ਇੱਥੇ ਇਹਨਾਂ ਨੇ ਅਨਾਉਂਸਮੈਂਟ ਕਰੀ ਜਾਂਦੇ ਆ, ਪਰ ਇਹਨਾਂ ਨੇ ਤਾਂ ਅਨਾਉਂਸਮੈਂਟ ਐਂ ਕੀਤੀ ਸੀ ਕਿ ਵੀ ਭੱਜ ਦੌੜ ਹੋ ਸਕਦੀ ਹੈ ਤੇ ਕਿਸੇ ਨੇ ਭੱਜਣਾ ਨਹੀਂ ਜਾਣ, ਤੇ ਕਈਆਂ ਲੋਕਾਂ ਨੂੰ ਸੁਣ ਗਿਆ, ਤੇ ਪਰ ਜਿਹੜੇ ਉਹ ਲੋਕ ਆ ਜਿਹੜੇ ਥੱਲੇ ਬੈਠੇ ਸੀ ਉਹ ਥੱਲੇ ਬੈਠੇ ਹੀ ਰਹਿ ਗਏ। ਲੋਕਾਂ ਨੇ ਜਿਹੜੇ ਆਪਦੇ ਹਨਾ ਉੱਤੋਂ ਹੀ ਲੰਘ ਲੰਘ ਕੇ ਕਈ ਲੋਕਾਂ ਦੀ ਇੱਥੇ ਜਿਹੜੀ ਡੈਥ ਹੋਈ ਸੀਗੀ, ਤੇ ਉਹੀ ਜਗ੍ਹਾ ਵਾ ਇਹ। ਆ ਲੈ ਚੱਪਲਾਂ ਲਾ ਦਾਂ,
ਚੱਲ ਜਾ ਲਾ ਦੇ,
ਕਿੰਨੀ ਸਿੱਧੀਆਂ ਮਾਰ ਦੂੰਗਾ।
ਜਿੰਨੀਆਂ ਤੇਰੀਆਂ ਮਨ ਆ ਉਨੀਆਂ ਮਾਰ ਲਾ।
ਕੱਪੜੇ ਕੁੱਪੜੇ ਸਣੇ ਲੋਕ ਜਿਹੜੇ ਨਹਾਈ ਜਾਂਦੇ ਆ ਨਾ, ਵੱਡੇ ਮਤਲਬ ਬੰਦਿਆਂ ਨੇ, ਬੁੜੀਆਂ ਨੇ ਤਾਂ ਚੱਲ ਨਹਾਉਣਾ ਹਨਾ, ਬੁੜੀਆਂ ਦਾ ਤਾਂ ਚੱਲ ਹਨਾ ਪਰਦਾ। ਸੋ ਤੇ ਆਹ ਬੰਦੇ ਵੀ ਕਈ ਪੈਂਟਾਂ ਪੂੰਟਾਂ ਸ਼ਰਟਾਂ ਸਣੇ ਵਿੱਚੇ ਵੜੇ ਫਿਰ ਧੁੱਸ ਦੇ ਕੇ ਸਾਰਾ ਕੁਛ। ਹਾਂ,
ਪਾਣੀ ਦੇ ਵਿੱਚ ਵੀ ਬਈ ਐਂਬੂਲੈਂਸ ਇਹਨਾਂ ਨੇ ਛੱਡੀ ਹੋਈ ਆ। ਉਹ ਸਾਹਮਣੇ ਵੇਖੋ ਪਾਣੀ ਵਾਲੀ ਐਂਬੂਲੈਂਸ, ਉਹ ਫਿਰਦੀ ਸਾਹਮਣੇ ਚਿੱਟੇ ਰੰਗ ਦੀ ਹੈ ਨਾ, ਜਿਹੜੀ ਪਰਲੇ ਪਾਸੇ ਨਦੀ ਦੇ ਵਿੱਚ। ਉਹ ਦੇਖੋ ਐਂਬੂਲੈਂਸ ਲਿਖਿਆ ਉੱਤੇ, ਮੋਦੀ ਦੀ ਵੀ ਫੋਟੋ ਵਾਹੀ ਹੋਈ ਹੈ ਵੈਸੇ ਤਾਂ, ਤੇ ਕਿਉਂਕਿ ਪਾਣੀ ਦੇ ਵਿੱਚ ਕੋਈ ਮਤਲਬ ਹੁੰਦਾ ਤਾਂ।
ਇੱਧਰ ਪੁਲਿਸ ਦੀ ਡਿਊਟੀ ਲੱਗੀ ਹੋਈ ਹੈ ਬਈ। ਇਹ ਨਾ ਜ਼ਿਆਦਾਤਰ ਇੱਥੇ ਖੜਨ ਨਹੀਂ ਦਿੰਦੇ, ਕਿਉਂਕਿ ਲੋਕ ਇੱਥੇ ਆ ਕੇ ਬਸ ਅੱਧਾ ਅੱਧਾ ਦੋ ਦੋ ਘੰਟੇ ਲੱਗੇ ਰਹਿੰਦੇ ਆ ਤੇ ਪੁਲਿਸ ਵਾਲੇ ਇਹਨਾਂ ਨੂੰ ਭਜਾਉਂਦੇ ਸਾਰਿਆਂ ਨੂੰ। ਇਸ਼ਨਾਨ ਆਪਾਂ ਕਰ ਲਿਆ ਸੀ ਤੇ ਇੱਥੋਂ ਆਪਾਂ ਹੁਣ ਥੋੜਾ ਜਿਹਾ ਬਾਹਰ ਨਿਕਲਦੇ ਆ ਤੇ ਲੋਕਾਂ ਨੇ ਬਾਈ ਵੇਖੋ ਇੱਥੇ ਕੀ ਹਾਲ ਕੀਤਾ ਹੋਇਆ ਵਾ, ਕਿਉਂਕਿ ਬਹੁਤ ਜ਼ਿਆਦਾ ਇੱਥੇ ਇੱਕ ਤਾਂ ਭੀੜ ਆ ਤੇ ਇੱਕ ਲੋਕਾਂ ਨੇ ਜਿਹੜਾ ਸਾਰੇ ਜਿਹੜਾ ਗੰਦ ਪਾਇਆ ਹੋਇਆ ਬਾਹਲਾ, ਕਿਉਂਕਿ ਸਾਰਾ ਕਾਗਜ਼ ਕੂਗਜ਼ ਇੱਥੇ ਬਹਿ ਬੂ ਕੇ ਛੱਡ ਜਾਂਦੇ, ਗਿੱਲੇ ਹੋ ਜਾਂਦੇ, ਪਰ ਇੱਥੇ ਸੱਟ ਜਾਂਦੇ ਆ। ਆਹ ਦੇਖੋ, ਇਸ਼ਨਾਨ ਅਸੀਂ ਕਰ ਲਿਆ ਸੀਗਾ ਸੰਗਮ ਤੇ, ਤੇ ਹੁਣ ਸਾਡੀ ਜਿਹੜੀ ਵਲੌਗ ਦੀ ਇੱਥੇ ਸਮਾਪਤੀ ਆ ਤੇ ਨਵੇਂ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਮਿਲਾਂਗੇ ਮਹਾਂਕੁੰਭ ਦੇ ਵਿੱਚ ਹੀ। ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।